ਤਾਰੀਖ਼ ਦੇ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਲਾਈਵ ਹੋਏ ਹਾਂ ਤੁਹਾਡੇ ਨਾਲ ਇਸ ਸਮੇਂ ਸਾਂਝੀ ਕਰਨ ਲੱਗਿਆ। ਤੁਸੀਂ ਦੇਖ ਸਕਦੇ ਹੋ ਹਵਾਵਾਂ ਦੀ ਗਤੀ ਜਿਹੜੀ ਉਹ ਬਦਲ, ਪਹਿਲਾਂ ਪੂਰਬੀ ਹਵਾ ਚੱਲ ਰਹੀਆਂ ਸਨ ਹੁਣ ਤੋਂ ਥੋੜ੍ਹਾ ਸਮਾਂ ਪਹਿਲਾਂ, ਤੇ ਇਸ ਸਮੇਂ ਪੱਛਮੀ ਹਵਾ ਦੇ ਜਿਹੜਾ ਬੁੱਲਾ ਉਹ ਆਇਆ, ਤੇਜ਼ ਹਵਾ ਦਾ ਬੁੱਲਾ। ਤੁਸੀਂ ਦੇਖ ਸਕਦੇ ਹੋ ਹਨੇਰੀ ਨੁਮਾ ਜਿਹੜਾ ਮਾਹੌਲ ਜਿਹੜਾ ਬਣਨਾ ਸ਼ੁਰੂ ਹੋਇਆ ਵਾ, ਕਿਉਂਕਿ ਜਿਹੜਾ ਹਜੇ ਦੱਖਣੀ ਇਲਾਕਿਆਂ ਦੇ ਵਿੱਚ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਨਹੀਂ ਹੋਈਆਂ, ਜਿਵੇਂ ਕਿ ਅਸੀਂ ਕਹਿ ਸਕਦੇ ਹਾਂ ਫਾਜ਼ਿਲਕਾ, ਅਬੋਹਰ, ਬਠਿੰਡਾ, ਮਾਨਸਾ, ਸ੍ਰੀ ਮੁਕਤਸਰ ਸਾਹਿਬ ਜਾਂ ਤਰਨਤਾਰਨ ਸਾਹਿਬ ਦੇ ਇਲਾਕੇ, ਫਿਰੋਜ਼ਪੁਰ ਦੇ ਇਲਾਕੇ, ਇਸ ਤੋਂ ਬਾਅਦ ਮੋਗੇ ਦੇ, ਕਪੂਰਥਲੇ ਦੇ ਇਲਾਕੇ, ਇਹਨਾਂ ਦੇ ਵਿੱਚ ਹਜੇ ਫਿਲਹਾਲ ਮੀਂਹ ਦੀਆਂ ਕਾਰਵਾਈਆਂ ਨਹੀਂ ਹੋਈਆਂ। ਤਾਂ ਇਹਨਾਂ ਦੇ ਵਿੱਚ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਬੱਦਲਵਾਈ ਨਹੀਂ ਪਹੁੰਚੀ। ਸਿਰਫ ਜਿਹੜੀ ਬੱਦਲਵਾਈ ਪਹੁੰਚੀ ਹੋਈ ਆ ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਕੁਝ ਖੇਤਰ ਸੰਗਰੂਰ ਦੇ, ਤੇ ਇਸ ਤੋਂ ਬਾਅਦ ਚੰਡੀਗੜ੍ਹ, ਮੋਹਾਲੀ, ਰੋਪੜ, ਨੰਗਲ, ਸ੍ਰੀ ਅਨੰਦਪੁਰ ਸਾਹਿਬ, ਕੁਝ ਖੇਤਰ ਲੁਧਿਆਣੇ ਦੇ, ਤਾਂ ਉਸ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਤੇ ਨਵਾਂ ਸ਼ਹਿਰ ਤੱਕ ਇਹ ਬੱਦਲਵਾਈ ਜਿਹੜੀ ਇਹਨਾਂ ਇਲਾਕਿਆਂ ਵਿੱਚ ਪਹੁੰਚੀ ਹੋਈ ਹੈ। ਪਹਾੜੀ ਇਲਾਕਿਆਂ ਵੱਲੋਂ ਇਹ ਬੱਦਲਵਾਈ ਆਈ ਹੋਈ ਹੈ। ਇਹਨਾਂ ਇਲਾਕਿਆਂ ਵੱਲੋਂ ਇਹ ਮੌਸਮ ਹੈ ਜਿਹੜਾ ਕਰਵਟ ਲੈ ਚੁੱਕਿਆ। ਤੇ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਬੱਦਲਾਂ ਦੀ ਆਵਾਜਾਈ ਇਹਨਾਂ ਇਲਾਕਿਆਂ ਦੇ ਵਿੱਚ ਬਣੀ ਹੋਈ ਹੈ ਤੇ ਕਈਆਂ ਇਲਾਕਿਆਂ ਦੇ ਵਿੱਚ ਇਹ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਸਿਸਟਮ ਆ ਜਿਹੜਾ ਦੇ ਰਿਹਾ। ਪਰੰਤੂ ਮੀਂਹ ਵੀ ਕੋਈ ਜ਼ਿਆਦਾ ਤੇਜ਼ ਨਹੀਂ ਹੈਗਾ, ਸਿਰਫ ਕਿਣਮਣ ਕਣੀ ਜਾਂ ਬੂੰਦਾਬਾਂਦੀ ਦੇ ਰੂਪ ਦੇ ਵਿੱਚ ਮੀਂਹ ਦੇ ਛਿੱਟੇ ਛਰਾਟੇ ਨੇੜੇ ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ। ਤੇ ਜਿਹੜੀਆਂ ਹਵਾਵਾਂ ਨੇ ਉਹਨਾਂ ਦੀ ਦਿਸ਼ਾ ਜਿਹੜੀ ਉਹ ਬਦਲ ਚੁੱਕੀ ਆ ਹੁਣੇ ਹੁਣੇ। ਜਿਹੜੀ ਕਿ ਪਹਿਲਾਂ ਪੂਰਬੀ ਹਵਾਵਾਂ ਚੱਲ ਰਹੀਆਂ ਸਨ, ਇਸ ਸਮੇਂ ਪੱਛਮੀ ਹਵਾ ਦਾ ਜਿਹੜਾ ਬੁੱਲੇ ਨੇ ਉਹ ਆਉਣੇ ਸ਼ੁਰੂ ਹੋ ਚੁੱਕੇ ਨੇ, ਤੇਜ਼ ਹਵਾ ਦੇ ਬੁੱਲੇ ਨੇ, ਜਿਨ੍ਹਾਂ ਦੇ ਨਾਲ ਮੌਸਮ ਦੇ ਵਿੱਚ ਕਰਵਟ ਆ ਜਿਹੜੀ ਉਹ ਆਈ ਹੈ, ਜਿਹੜੀ ਕਿ ਅਸੀਂ ਕਹਿ ਸਕਦੇ ਹਾਂ ਠੰਡਕ ਆ। ਇਸ ਤਰ੍ਹਾਂ ਦਾ ਮਾਹੌਲ ਬਣ ਚੁੱਕਿਆ ਦੋਸਤੋ। ਜਿਵੇਂ ਕਿ ਪਹਿਲਾਂ ਹੁੰਮਸ ਭਰੀ ਗਰਮੀ ਬਣੀ ਹੋਈ ਸੀ, ਉਸ ਤੋਂ ਜਿਹੜੀ ਕੁਝ ਖੇਤਰਾਂ ਦੇ ਵਿੱਚ ਰਾਹਤ ਆ ਜਿਹੜੀ ਮਿਲੀ ਹੋਈ ਹੈ। ਤਾਪਮਾਨ ਜਿਹੜੇ ਕਿ 41 42 ਤੋਂ ਪਲੱਸ ਸਨ, ਤਾਂ ਉਹ ਫਿਲਹਾਲ 35 ਤੋਂ ਲੈ ਕੇ 38 39 ਡਿਗਰੀ ਦੇ ਕਰੀਬ ਪਹੁੰਚੇ ਹੋਏ ਨੇ। ਇਹ 10 11 ਵਜੇ ਤੱਕ ਇਹ ਸਿਸਟਮ ਇਸੇ ਤਰ੍ਹਾਂ ਬਣਿਆ ਰਹੂਗਾ। 10 11 ਵਜੇ ਤੋਂ ਬਾਅਦ ਜਿਉਂ ਹੀ ਧੁੱਪ ਲੱਗਦੀ ਹੈ ਤਾਂ ਤਾਪਮਾਨ ਅਪ ਕਰਨਗੇ ਤੇ ਹੁੰਮਸ ਭਰਿਆ ਮੌਸਮ ਹੈ ਜਿਹੜਾ ਉਹ ਫੇਰ ਬਣੂਗਾ, ਤੇ ਦੁਪਹਿਰ ਤੋਂ ਬਾਅਦ ਫੇਰ ਹੀਟ ਸੈੱਲ ਜੇ ਬਣਨਗੇ, ਜਿਨ੍ਹਾਂ ਦੇ ਨਾਲ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ ਤੇ ਮੀਂਹ ਜਿਹੜਾ ਕਿਤੇ ਆ ਸਕਦਾ, ਤਾਂ ਉਸ ਦੀ ਜਾਣਕਾਰੀ ਅਸੀਂ ਦੁਬਾਰਾ ਫਿਰ ਲਾਈਵ ਹੋ ਕੇ ਜਾਣਕਾਰੀ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਸਾਡੇ ਨਾਲ ਵੱਧ ਤੋਂ ਵੱਧ ਜੁੜ ਸਕਦੇ ਹੋ, ਸਾਨੂੰ ਸਪੋਰਟ ਕਰ ਸਕਦੇ ਹੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਵੀਡੀਓ ਨੂੰ ਸ਼ੇਅਰ ਕਰਕੇ। ਇਸ ਸਮੇਂ ਦੀ ਅਪਡੇਟ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਹਵਾ ਜਿਹੜੀ ਉਹ ਤੇਜ਼ ਜਿਹੜੀ ਹਨੇਰੀ ਨੁਮੇ ਮਾਹੌਲ ਦੇ ਰੂਪ ਵਿੱਚ ਆ ਚੁੱਕੀ ਹੈ, ਪੱਛਮੀ ਹਵਾ ਵਾਲੀ ਸਾਈਡ 'ਚ ਆ ਚੁੱਕੀ ਹੈ। ਪਹਿਲਾਂ ਪੂਰਬੀ ਹਵਾਵਾਂ ਚੱਲ ਰਹੀਆਂ ਸਨ ਹੁਣ ਤੋਂ ਕੁਝ ਸਮਾਂ ਪਹਿਲਾਂ, ਤੇ ਇਸ ਸਮੇਂ ਜਿਹੜੀ ਹਨੇਰੀ ਨੁਮਾ ਮਾਹੌਲ ਹੈ ਜਿਹੜਾ ਉਹ ਬਣ ਚੁੱਕਿਆ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ, ਤੇ ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋ ਚੁੱਕੀਆਂ ਨੇ ਤੇ ਕੁਝ ਦੇ ਵਿੱਚ ਹੋ ਰਹੀਆਂ ਨੇ ਹਲਕੀ ਫੁਲਕੀ ਬੂੰਦਾਬਾਂਦੀ ਵਾਲੀਆਂ। ਪਰੰਤੂ ਇਹ ਨਹੀਂ ਹੈਗਾ ਵੀ ਲਗਾਤਾਰ ਕੋਈ ਭਾਰੀ ਮੀਂਹ ਆ ਜਾਂ ਕਿਸੇ ਇਲਾਕੇ ਦੇ ਵਿੱਚ ਕੋਈ ਤੇਜ਼ ਮੀਂਹ ਹੈ, ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ ਦੋਸਤੋ। ਸਿਰਫ ਬੱਦਲਾਂ ਦੀ ਆਵਾਜਾਈ ਦੇ ਨਾਲ ਹਲਕੇ ਫੁਲਕੇ ਛਿੱਟੇ ਸਰਾਟੇ ਨੇੜੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਨੇ।
ਤੇ ਜਿਹੜੀਆਂ ਹਵਾਵਾਂ ਨੇ ਉਹ ਕੁਝ ਖੇਤਰਾਂ ਦੇ ਵਿੱਚ ਪੂਰਬੀ ਚੱਲ ਰਹੀਆਂ ਸਨ, ਕੁਝ ਦੇ ਵਿੱਚ ਇਸ ਸਮੇਂ ਜਿਹੜੀਆਂ ਤੇਜ਼ ਹਵਾਵਾਂ ਪੱਛਮੀ ਹਵਾਵਾਂ ਦੇ ਬੱਲੇ ਜਿਹੜੇ ਆਏ ਨੇ ਤੇ ਮੀਂਹ ਦੀਆਂ ਕਾਰਵਾਈਆਂ ਇਹਨਾਂ ਨਾਲ ਹੋਣਗੀਆਂ। ਤੇ ਜੇਕਰ ਕੋਈ ਹੋਰ ਅਪਡੇਟ ਆਉਂਦੀ ਹੈ ਤਾਂ ਅਸੀਂ ਜ਼ਰੂਰ ਤੁਹਾਡੇ ਤੱਕ ਜਾਣਕਾਰੀ ਜਿਹੜੇ ਦੁਪਹਿਰ ਤੋਂ ਬਾਅਦ ਸਾਂਝੀ ਕਰਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।